ਅਸੀਂ ਇਸ ਗੱਲ ਤੋਂ ਬਿਲਕੁਲ ਅਣਜਾਣ ਹੈ ਕਿ ਸਾਡੇ 'ਤੇ ਕੋਈ ਨਜ਼ਰ ਰੱਖ ਰਿਹਾ ਹੈ। ਜਦੋਂ ਦਾ AI ਸਾਡੇ ਫੋਨ ਦੇ ਵਿੱਚ ਆਇਆ ਅਤੇ ਅਸੀਂ ਸਾਡੀ ਜਾਣਕਾਰੀ, ਸਾਡਾ ਡਾਟਾ ਜਾਂ ਸਾਡੀ ਲੋਕੇਸ਼ਨ ਹਰ ਟਾਈਮ AI ਦੇ ਕੋਲੇ ਪਹੁੰਚਦੀ ਹੈ। ਅਤੇ ਇਹਦੇ ਨਾਲ ਨਾਲ ਜਦੋਂ ਅਲੱਗ ਅਲੱਗ ਤਰ੍ਹਾਂ ਦੇ ਟਰੈਂਡ ਚੱਲਦੇ, ਜਿਵੇਂ ਫੋਟੋਆਂ ਬਣਾ ਲਓ ਜਾਂ ਫਿਰ ਵੀਡੀਓ ਬਣਾ ਲਓ ਦੇ ਟਰੈਂਡ ਆਉਂਦੇ, ਤਾਂ ਸਾਰੇ ਭੇਡ ਚਾਲ ਦੀ ਤਰ੍ਹਾਂ ਮਗਰ ਲੱਗ ਜਾਂਦੇ ਨੇ ਅਤੇ ਆਪਣੀਆਂ ਫੋਟੋਆਂ ਬਣਾਉਣੀਆਂ ਸਟਾਰਟ ਕਰ ਦਿੰਦੇ ਨੇ, ਕਿਉਂਕਿ AI ਇੱਕ ਇੱਦਾਂ ਦੀ ਸਿਸਟਮ ਹੈਗਾ ਜਿਹਦੇ ਵਿੱਚ ਤੁਸੀਂ ਜਿਵੇਂ ਦੇ ਮਰਜ਼ੀ ਹੋ, ਤੁਸੀਂ ਸੋਹਣੇ ਸੋਹਣੇ ਕੱਪੜੇ ਪਾ ਕੇ ਆਪਣੀਆਂ ਸੋਹਣੀਆਂ ਫੋਟੋਆਂ ਤਿਆਰ ਕਰਵਾ ਸਕਦੇ ਹੋ, ਜੋ ਕਿ ਤੁਸੀਂ ਸੋਸ਼ਲ ਮੀਡੀਆ, ਇੰਸਟਾਗ੍ਰਾਮ, ਫੇਸਬੁੱਕ ਜਾਂ YouTube 'ਤੇ ਅਪਲੋਡ ਕਰਦੇ ਹੋ। ਤਾਂ ਤੁਸੀਂ ਇਸ ਗੱਲ ਨੂੰ ਨਹੀਂ ਜਾਣਦੇ ਕਿ ਇਹ ਫੋਟੋਆਂ ਦਾ ਗਲਤ ਇਸਤੇਮਾਲ ਵੀ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਤਰ੍ਹਾਂ ਦੀਆਂ ਫੋਟੋ ਬਣਾਉਣ ਦਾ ਟਰੈਂਡ ਬਹੁਤ ਚੱਲਿਆ ਹੋਇਆ ਅਤੇ ਇਹ ਹਾਲ ਹੀ ਇੱਕ ਸਾਹਮਣੇ ਆਈ ਵੀਡੀਓ ਦੇ ਅਕੋਰਡਿੰਗ ਜਿਹੜੀ ਵੀ ਫੋਟੋ ਤੁਸੀਂ ਅਪਲੋਡ ਕਰਦੇ ਹੋ ਤਾਂ AI ਤੁਹਾਡੇ ਕੱਪੜਿਆਂ ਦੇ ਅੰਦਰ ਤੱਕ ਝਾਕ ਕੇ ਵੀ ਤੁਹਾਡੀ ਫੋਟੋ ਜਿਹੜੀਆਂ ਕੱਪੜੇ ਚੇਂਜ ਕਰ ਦਿੰਦਾ ਹੈ। ਤੁਸੀਂ ਆਪਣੀ ਪ੍ਰਾਈਵੇਸੀ ਨੂੰ ਖਤਰੇ ਦੇ ਵਿੱਚ ਪਾ ਰਹੇ ਹੋ। ਇਹ ਇੱਕ AI ਐਸਾ ਸਿਸਟਮ ਆ ਜਿਹੜਾ ਕਿ ਤੁਹਾਡੀ ਲੋਕੇਸ਼ਨ, ਤੁਹਾਡੇ ਫੋਨ ਦੇ ਵਿੱਚੋਂ ਹਰ ਤਰ੍ਹਾਂ ਦਾ ਡਾਟਾ ਚੋਰੀ ਕਰ ਲੈਂਦਾ ਹੈ। ਰੋਜ਼ਮੱਰਾ ਕੰਮ ਦੇ ਵਿੱਚ ਤੁਸੀਂ ਕੀ ਕਰਦੇ ਹੋ, ਕੀ ਫੋਨ 'ਤੇ ਦੇਖਦੇ ਹੋ, ਕੀ ਫੋਨ ਦੇ ਵਿੱਚ ਭਰ ਰਹੇ ਹੋ, ਹਰ ਤਰ੍ਹਾਂ ਦਾ ਡਾਟਾ AI ਕੋਲ ਪਹੁੰਚਦਾ ਹੈ। ਇਸ ਦਾ ਇਸਤੇਮਾਲ ਉਹ ਕਿਸੇ ਵੀ ਟਾਈਮ 'ਤੇ ਕਿਸੇ ਵੀ ਐਪ 'ਤੇ ਕਰ ਸਕਦਾ ਹੈ। ਇਹ ਜੋ ਨਵਾਂ ਫੋਟੋ ਬਣਾਉਣ ਦਾ ਟਰੈਂਡ ਚੱਲਿਆ ਹੈ, ਕਈ ਥਾਵਾਂ ਤੋਂ ਪਤਾ ਚੱਲਿਆ ਹੈ ਕਿ ਇਹਦੇ ਵਿੱਚ ਇੱਕ ਲੜਕੀ ਨੇ ਖੁਲਾਸਾ ਕੀਤਾ ਹੈ ਕਿ ਜੋ ਵੀ ਉਸਨੇ AI ਨੂੰ ਪਿਕਸ ਦਿੱਤੀ ਸੀ, ਜਿਹਦੇ ਵਿੱਚ ਉਹਨੇ ਪੂਰੇ ਕੱਪੜੇ ਪਹਿਨੇ ਹੋਏ ਸੀਗੇ, ਉਸਨੇ ਕਿਹਾ ਕਿ ਮੈਨੂੰ ਸਾੜੀ ਦੇ ਵਿੱਚ ਜਿਹੜੀ ਕਿ ਫੋਟੋ ਚਾਹੀਦੀ ਹੈ, ਬਹੁਤ ਹੀ ਸੋਹਣੀ ਸਾੜੀ ਦੇ ਵਿੱਚ ਉਹਨੇ ਫੋਟੋ ਬਣਾ ਕੇ ਦਿੱਤੀ। ਜਿਹੜੀ ਉਹਨੇ ਆਪਣੀ ਫੋਟੋ ਪਾਈ ਸੀ, ਉਹਦੇ ਵਿੱਚ ਇਹਨੇ ਇਸ ਤਰ੍ਹਾਂ ਦੇ ਬਲੈਕ ਕੱਪੜੇ ਫੁੱਲ ਸਲੀਵਸ ਦੇ ਵਿੱਚ ਪਾਏ ਹੋਏ ਸੀ, ਜਿਹੜੀ ਉਹਨੇ ਦਿੱਤੀ ਸੀ ਕਿ ਮੈਨੂੰ ਬਹੁਤ ਹੀ ਸੋਹਣੀ ਸਾੜੀ ਦੇ ਵਿੱਚ ਫੋਟੋ ਬਣਾ ਕੇ ਦਿਓ। AI ਨੇ ਕੁਝ ਟਾਈਮ ਬਾਅਦ ਜਦੋਂ ਫੋਟੋ ਬਣਾ ਕੇ ਦਿੱਤੀ ਤਾਂ ਉਹ ਲੜਕੀ ਖੁਦ ਵੀ ਹੈਰਾਨ ਰਹਿ ਗਈ, ਕਿਉਂਕਿ ਜੋ ਕਿ ਉਹਦੇ ਸ਼ੋਲਡਰ ਦੇ ਉੱਪਰ ਇੱਕ ਤਿਣ ਬਣਿਆ ਹੋਇਆ ਸੀ ਜੋ ਕਿ ਕੱਪੜਿਆਂ ਦੇ ਵਿੱਚ ਨਹੀਂ ਦਿਖ ਰਿਹਾ ਸੀ। ਜਦੋਂ ਉਹਨੇ ਆਪਣੀ ਫੋਟੋ ਵੇਖੀ ਤਾਂ ਉਹਦੇ ਵਿੱਚ ਸਾੜੀ ਦੇ ਵਿੱਚ ਦੀ ਉਹਨੂੰ ਉਹ ਫੋਟੋ ਦਿਖਾਈ ਦਿੱਤੀ। ਆਪਾਂ ਤੁਹਾਨੂੰ ਸ਼ੋਅ ਕਰਾ ਦਿੰਦੇ ਹਾਂ। ਤਾਂ ਇਸ ਦੇ ਆਈਡੀਆ ਤੋਂ ਇਹ ਪਤਾ ਚੱਲਦਾ ਹੈ ਕਿ AI ਤੁਹਾਡੇ ਕੱਪੜਿਆਂ ਦੇ ਅੰਦਰ ਤੱਕ ਵੀ ਝਾਕਦਾ ਹੈ, ਤਾਂ ਤੁਹਾਡੀ ਪ੍ਰਾਈਵੇਸੀ ਨੂੰ ਖਤਰਾ ਹੋ ਸਕਦਾ ਹੈ। ਤਾਂ ਤੁਸੀਂ ਆਪਣਾ ਜਿਹੜਾ ਸੇਫਟੀ ਆਪ ਰੱਖਣੀ ਹੈ। ਇੱਦਾਂ ਦੇ ਪ੍ਰੋਮਪਟ ਬਣਾਉਣ ਲੱਗਿਆਂ ਧਿਆਨ ਰੱਖਿਆ ਕਰੋ ਕਿ ਇਸ ਵਿੱਚ ਨਾ ਜਾਇਆ ਜਾਵੇ।